ਤੇ ਅਰਜ਼ ਕਰਾਂਗੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਈ ਤਰੀਕ ਦੀ ਘਟਨਾ, ਅੱਜ ਪੰਜ ਜੂਨ ਆ, ਹੁਣ ਤੱਕ ਕੋਈ ਵੀ ਦੋਸ਼ੀ ਫੜ ਕੇ ਜੇਲ੍ਹ ਨਹੀਂ ਦਿੱਤਾ ਗਿਆ, ਕਤਲ ਦਾ ਪਰਚਾ ਦਰਜ ਨਹੀਂ ਕੀਤਾ ਗਿਆ ਔਰ ਪਰਿਵਾਰ ਦੀਆਂ ਰਹਿੰਦੀਆਂ ਮੰਗਾਂ ਨਹੀਂ ਮੰਨੀਆਂ ਗਈਆਂ। ਔਰ ਇੱਥੋਂ ਨਾਲ ਹੀ ਭੁੱਚੋ ਤੋਂ ਭਗਵੰਤ ਮਾਨ ਸਾਹਿਬ ਆ ਕੇ ਮੁੜ ਗਏ ਮੁੱਖ ਮੰਤਰੀ ਨੇ, ਜਿਹੜੇ ਗੱਲ-ਗੱਲ ਤੇ ਕਿਸਾਨ ਜਥੇਬੰਦੀਆਂ ਦੇ ਖਿਲਾਫ ਟਵੀਟ ਕਰਦੇ ਆ, ਜਿਹੜੇ ਵਿਰੋਧੀ ਧਿਰ ਦੇ ਖਿਲਾਫ ਫੇਸਬੁੱਕ ਤੇ ਪੋਸਟਾਂ ਪਾਉਂਦੇ ਆ, ਉਹਨਾਂ ਤੋਂ ਇੱਕ ਪੋਸਟ ਤੱਕ ਨਹੀਂ ਸਰੀ। ਉਹ ਇਹੀ ਕਹਿ ਦੇਣ ਕਿ ਬਹੁਤ ਮਾੜਾ ਹੋਇਆ ਜਾਂ ਕਾਰਵਾਈ ਕਰਾਂਗੇ ਜਾਂ ਦੋਸ਼ੀਆਂ ਨੂੰ ਸਜ਼ਾਵਾਂ ਦੇਵਾਂਗੇ। ਤੁਸੀਂ ਦੇਖ ਲਓ ਚੈੱਕ ਕਰਕੇ, ਉਹਨਾਂ ਦੇ ਅਕਾਊਂਟ ਤੇ ਇੱਕ ਵੀ ਪੋਸਟ ਨਹੀਂ ਹੈ। ਕੱਲ ਪਰਸੋਂ ਇਹਨਾਂ ਦਾ ਮੀਡੀਆ ਸਲਾਹਕਾਰ ਬਲਤੇਜ ਸਿੰਘ ਪੰਨੂ, ਉਹ ਇੱਥੇ ਬਖਤੌਰ ਸਿੰਘ ਪਿੰਡ ਆਇਆ ਔਰ ਬਖਤੌਰ ਸਿੰਘ ਪਿੰਡ ਜਿੱਥੇ ਨਸ਼ੇ ਦੇ ਸਮਗਲਰਾਂ ਨੇ ਸਾਬਕਾ ਫੌਜੀ ਸੂਬੇਦਾਰ ਜਿਹੜੇ ਰਿਟਾਇਰਡ ਨੇ, ਉਹਨਾਂ ਦੀਆਂ ਤਸਕਰਾਂ ਨੇ ਲੱਤਾਂ ਬਾਹਾਂ ਤੋੜਤੀਆਂ, ਉਸ ਮਾਮਲੇ ਤੇ ਐਸਐਚਓ ਨੂੰ ਲਾਈਨ ਹਾਜ਼ਰ ਕਰਕੇ ਆਪਣੇ ਆਪ ਨੂੰ ਬਹੁਤ ਵੱਡੇ ਚੈਂਪੀਅਨ ਸਮਝਦੇ ਆ, ਉਹਦੀਆਂ ਪੋਸਟਾਂ ਜਿਹੜੀਆਂ ਘੁਮਾਈਆਂ ਜਾ ਰਹੀਆਂ ਨੇ। ਪੰਨੂ ਸਾਹਿਬ ਬੋਲਦੇ ਆ ਕਿ ਸਾਡੀ ਨਸ਼ੇ ਦੇ ਵਿੱਚ ਕੋਈ ਸ਼ਮੂਲੀਅਤ ਨਹੀਂ ਹੈ, ਸਾਡੇ ਕਿਸੇ ਐਮਐਲਏ ਨਾਲ ਫੋਟੋ ਵਿਖਾ ਦਿਓ, ਸਾਡੇ ਕਿਸੇ ਬੰਦੇ ਦੀ ਸ਼ਮੂਲੀਅਤ ਵਿਖਾ ਦਿਓ। ਪੰਨੂ ਸਾਹਿਬ, ਤੁਹਾਡਾ ਐਮਐਲਏ ਆ ਫਰੀਦਕੋਟ ਤੋਂ ਗੁਰਦਿੱਤ ਸਿੰਘ ਸੇਖੋਂ, ਉਹਦਾ ਡਰਾਈਵਰ ਆ ਸੰਨੀ, ਜਿਹੜਾ ਤਿੰਨ ਸੌ ਗ੍ਰਾਮ ਚਿੱਟੇ ਨਾਲ ਫੜਿਆ ਗਿਆ ਤੇ ਗੁਰਦਿੱਤ ਸਿੰਘ ਸੇਖੋਂ ਖੁਦ ਇਹ ਮੰਨਦੇ ਆ ਕਿ ਹਾਂ ਇਹ ਮੇਰਾ ਡਰਾਈਵਰ ਆ। ਦੱਸੋ ਇਸ ਭੂਮਿਕਾ ਦੀ ਤੁਸੀਂ ਜਾਂਚ ਕਿਉਂ ਨਾ ਕਰੀ? ਇਹਦੀ ਗੱਲ ਤੁਸੀਂ ਕਿਉਂ ਨਾ ਕਰੀ? ਤੁਹਾਡਾ ਐਮਐਲਏ ਆ ਜੈਤੋ ਤੋਂ ਮੋਲਕ ਸਿੰਘ, ਉਹਦਾ ਇੱਕ ਡਰਾਈਵਰ ਆ ਗੁਰਪ੍ਰੀਤ ਸਿੰਘ, ਜਿਹਦੇ ਤੇ ਚਿੱਟੇ ਦੀ ਤਸਕਰੀ ਦੇ ਦੋਸ਼ ਆ, ਤੁਸੀਂ ਉਹਦੀ ਇਨਕੁਆਇਰੀ ਨਹੀਂ ਹੋਣ ਦਿੱਤੀ, ਉਹਦੀ ਤੁਸੀਂ ਜਾਂਚ ਆ ਉਹ ਟਾਲਤੀ ਤੇ ਉਹਦੀ ਬਦਲੀ ਹੋਰ ਪਾਸੇ ਕਰਵਾਤੀ। ਤੁਹਾਡਾ ਸਰਪੰਚ ਚਿੱਟੇ ਸਮੇਤ ਫੜਿਆ ਗਿਆ। ਤੁਹਾਡਾ ਜਿਹੜਾ ਬੰਦਾ ਸਰਪੰਚ ਨਸ਼ੇ ਦੇ ਖਿਲਾਫ ਯੁੱਧ ਨਸ਼ਿਆਂ ਵਿਰੁੱਧ ਚਲਾਉਂਦਾ ਸ਼ਰਟ ਪਾ ਕੇ, ਉਹ ਬੰਦਾ ਭੁੱਕੀ ਲਿਆਉਂਦਾ ਰਾਜਸਥਾਨ ਤੋਂ ਫੜਿਆ ਗਿਆ, ਉਹਦੇ ਤੇ ਕੀ ਕਾਰਵਾਈ ਕੀਤੀ ਹੈ? ਉਹਦੇ ਤੇ ਤੁਹਾਡੀ ਜ਼ਬਾਨ ਕਿਉਂ ਨਹੀਂ ਖੁੱਲੀ? ਪੰਨੂ ਸਾਹਿਬ, ਉਨੱਤੀ ਤਰੀਕ ਨੂੰ ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾ ਤੇ ਅਠਾਈ ਤਰੀਕ ਨੂੰ ਤੁਹਾਡੀ ਇਹ ਪੋਸਟ ਸੀ ਕਿ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਵਾਪਸ ਲਈ ਜਾਂਦੀ ਹੈ ਜਾਂ ਘਟਾਈ ਜਾਂਦੀ ਹੈ। ਉਨੱਤੀ ਤਰੀਕ ਨੂੰ ਉਹਦਾ ਕਤਲ ਹੋ ਜਾਂਦਾ ਹੈ। ਐਡਾ ਵੱਡਾ ਪੰਜਾਬ ਦਾ ਨਾਮਵਰ ਨੌਜਵਾਨ ਜਿਹਨੇ ਦੁਨੀਆ ਪੱਧਰ ਤੇ ਪੰਜਾਬੀਆਂ ਦੇ ਨਾਂ ਨੂੰ ਰੌਸ਼ਨ ਕੀਤਾ, ਤੁਹਾਡੀ ਸਿਕਿਉਰਿਟੀ ਲੀਕ ਕਰਨ ਕੇ ਉਹ ਨੌਜਵਾਨ ਦਾ ਕਤਲ ਹੋਇਆ। ਤੁਹਾਡੇ ਤੇ ਕਾਰਵਾਈ ਬਣਨੀ ਚਾਹੀਦੀ ਸੀ, ਕਿਉਂ ਨਹੀਂ ਹੋਈ? ਤੁਹਾਡੀ ਉਹਦੇ 'ਚ ਕੀ ਮਿਲੀ ਭੁਗਤ ਆ, ਤੁਹਾਡੀ ਜਾਂਚ ਕਿਉਂ ਨਹੀਂ ਹੋਈ? ਔਰ ਇਹਦਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਆ, ਇਹਦੀ ਅਸਲੀਅਤ ਇਹ ਆ ਕਿ ਜਿੱਦੇ ਡੈਡਲਾਈਨ ਦਿੱਤੀ, ਕਹਿੰਦੇ ਇਕੱਤੀ ਤਰੀਕ ਨੂੰ ਨਸ਼ਾ ਖਤਮ, ਤੇ ਇਕੱਤੀ ਤਰੀਕ ਨੂੰ ਹੀ ਤੁਹਾਡੇ ਜੈਤੋ ਹਲਕੇ ਦਾ ਪਿੰਡ ਆ ਗੁਲਾਬਗੜ੍ਹ ਰੋੜੀ ਕਪੂਰਾ, ਬਾਈ ਸਾਲਾਂ ਦਾ ਨੌਜਵਾਨ ਚਿੱਟੇ ਦੀ ਓਵਰਡੋਜ਼ ਦੇ ਨਾਲ ਮਰ ਗਿਆ, ਜਿਹਦੇ ਤਿੰਨ ਧੀਆਂ।
ਤੀਹ ਤਰੀਕ ਨੂੰ ਦੀਨੇ ਪਿੰਡ ਦਾ ਨੌਜਵਾਨ ਜਿਹਦੇ ਹੱਥ 'ਚ ਸਿਰੰਜ ਰਹਿ ਗਈ, ਉਹ ਮਰ ਗਿਆ। ਔਰ ਉਸ ਤੋਂ ਬਾਅਦ ਬਖਤੌਰ ਸਿੰਘ ਪਿੰਡ ਦੇ ਵਿੱਚ ਆ ਕੇ ਤਸਕਰ ਉਸ ਫੌਜੀ ਦੀਆਂ ਲੱਤਾਂ ਤੋੜ ਗਏ। ਉਸ ਤੋਂ ਬਾਅਦ ਲਗਾਤਾਰ ਪੰਜਾਬ 'ਚ ਇਹ ਘਟਨਾਵਾਂ ਨੇ ਕਿ ਨਸ਼ੇ ਦੇ ਸਮਗਲਰ ਆ ਜਿਹੜੇ ਦੰਦ ਲਾਉਂਦੇ ਫਿਰਦੇ ਆ, ਲੋਕਾਂ ਦੀਆਂ ਲੱਤਾਂ ਬਾਹਾਂ ਤੋੜਦੇ ਫਿਰਦੇ ਆ, ਲੋਕਾਂ ਦੇ ਕਤਲ ਕਰਦੇ ਫਿਰਦੇ ਆ। ਤੁਸੀਂ ਸਿਰਫ ਤੇ ਸਿਰਫ ਇਸ਼ਤਿਹਾਰਬਾਜ਼ੀ ਕਰਕੇ, ਲੋਕ ਇਕੱਠੇ ਕਰਕੇ ਪਾਰਟੀ ਦੀ ਮੁਹਿੰਮ ਚਲਾ ਜਿਹੜੇ ਸਿਆਸੀ ਫਾਇਦਾ ਖੱਟਣਾ ਚਾਹੁੰਦੇ ਹੋ। ਔਰ ਜੇ ਤੁਸੀਂ ਕਾਰਵਾਈ ਕਰਨੀ ਆ ਤੇ ਡੀਜੀਪੀ ਪੰਜਾਬ ਦਾ, ਮੈਂ ਨਹੀਂ ਕਹਿੰਦਾ, ਪੰਜਾਬ ਦਾ ਇੰਟੈਲੀਜੈਂਸ ਵਿੰਗ ਦਾ ਡੀਜੀਪੀ ਆ ਸ਼ਸ਼ੀਕਾਂਤ, ਜਿਹੜਾ ਜੇਲ੍ਹਾਂ ਦਾ ਵੀ ਡੀਜੀਪੀ ਰਿਹਾ, ਦੋ ਹਜ਼ਾਰ ਅੱਠ ਦੇ ਵਿੱਚ ਉਹਨੇ ਰਿਪੋਰਟ ਆ ਜਿਹੜੀ ਪੰਜਾਬ ਸਰਕਾਰ ਦੀ ਹੋਮ ਮਿਨਿਸਟਰੀ ਨੂੰ ਦਿੱਤੀ ਆ ਕਿ ਇੱਕ ਸੌ ਪਚੱਤਰ ਬੰਦੇ ਆ, ਜਿਹਦੇ ਚ ਆਲਾ ਅਧਿਕਾਰੀ ਪੁਲਿਸ ਦੇ ਆ, ਆਲਾ ਅਧਿਕਾਰੀ ਫੌਜ ਦੇ ਆ, ਜਿਹਦੇ ਚ ਉਹਨੇ ਮਜੀਠੀਏ ਦਾ ਨਾਂ ਲਿਆ, ਜਿਹਦੇ ਚ ਉਹਨੇ ਰਿਪੋਰਟ ਚ ਜਗਜੀਤ ਜਿਹੜਾ ਚਾਹਲ ਆ, ਬਿੱਟੂ ਔਲਖਾ, ਪਤਾ ਨਹੀਂ ਕਿਹਦੇ ਕਿਹਦੇ ਨਾਂ ਦਰਜ ਕੀਤੇ। ਜੇ ਤੁਹਾਡੇ ਚ ਜੁਰਤ ਆ ਤੇ ਇੱਕ ਸੌ ਪਚੱਤਰ ਬੰਦਿਆਂ ਦੀ ਲਿਸਟ ਜਾਰੀ ਕਰੋ, ਉਹਨਾਂ ਬੰਦਿਆਂ ਤੇ ਕਾਰਵਾਈ ਕਰੋ ਜਿਹੜੇ ਮਗਰਮੱਛ ਨੇ, ਜਿਹੜੇ ਸੱਠ ਹਜ਼ਾਰ ਕਰੋੜ ਰੁਪਏ ਦਾ ਡਰੱਗ ਰੈਕਟ ਚਲਾ ਰਹੇ ਨੇ। ਪਰ ਤੁਹਾਡੇ 'ਚ ਦਮ ਨਹੀਂ ਹੈ, ਕਿਉਂਕਿ ਤੁਸੀਂ ਯੁੱਧ ਨਸ਼ਿਆਂ ਵਿਰੁੱਧ ਦੇ ਨਾਂ ਤੇ ਪੀੜਤ ਲੋਕਾਂ ਨੂੰ, ਨਸ਼ਾ ਕਰਨ ਵਾਲੇ ਲੋਕਾਂ ਨੂੰ ਫੜ ਫੜ ਜੇਲ੍ਹਾਂ 'ਚ ਤੁੰਨਿਆ, ਜੇਲ੍ਹਾਂ ਭਰੀਆਂ ਪਈਆਂ, ਤੇ ਇਹਦੇ ਨਾਂ ਤੇ ਤੁਸੀਂ ਹਿਰਾਸਤੀ ਕਤਲ ਕਰਨੇ ਨਰਿੰਦਰਦੀਪ ਸਿੰਘ ਵਰਗੇ ਨੌਜਵਾਨਾਂ ਦੇ। ਇਸ ਕਰਕੇ ਇਹਨਾਂ ਤੋਂ ਇਨਸਾਫ ਦੀ ਝਾਕ ਨਾ ਕਰਿਓ। ਪੰਜਾਬ 'ਚ ਓਨਾ ਚਿਰ ਨਸ਼ਾ ਖਤਮ ਨਹੀਂ ਹੋਣਾ ਜਿੰਨਾ ਚਿਰ ਇਹਦੇ ਖਿਲਾਫ ਲੋਕ ਲਹਿਰ ਨਹੀਂ ਮੰਨਦੀ। ਤੇ ਜਿਹੜਾ ਇਹ ਪੰਨੂ ਆ, ਜਿਹੜਾ ਕਿਤੇ ਨਸ਼ੇ ਖਿਲਾਫ ਕਾਲਾ ਹਫਤਾ ਚਲਾਉਣ ਦੀ ਗੱਲ ਕਰਦਾ ਸੀ, ਅੱਜ ਨਸ਼ਿਆਂ ਵਾਲੇ ਮਾਮਲੇ ਤੇ ਸਿਰਫ ਪ੍ਰੈਸ ਕਾਨਫਰੰਸ ਕਰਕੇ ਕਹਿੰਦਾ ਕਿ ਪੰਜਾਬ 'ਚੋਂ ਨਸ਼ਾ ਖਤਮ ਹੋ ਗਿਆ। ਇਸ ਕਰਕੇ ਇਹਨਾਂ ਤੋਂ ਸੁਚੇਤ ਰਹਿਣ ਦੀ ਲੋੜ ਆ। ਝਾੜੂ ਵਾਲੇ ਇਕੱਲੇ ਇਸ਼ਤਿਹਾਰਬਾਜ਼ੀ ਕਰਦੇ ਆ, ਲੋਕਾਂ ਦੇ ਦਮ ਤੇ ਇਹ ਮੁਹਿੰਮ ਆ ਜਿਹੜੀ ਬਣ ਸਕਦੀ ਹੈ, ਨਸ਼ਾ ਰੋਕਿਆ ਜਾ ਸਕਦਾ। ਤੁਸੀਂ ਮੈਨੂੰ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।